ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਬਿਲਕੁਲ ਨਾਲ ਹੈ, ਬਰਨਾਲੇ ਜ਼ਿਲ੍ਹੇ ਦਾ ਪਿੰਡ, ਤਹਿਸੀਲ ਤਪਾ ਇਹਨੂੰ ਪੈਂਦੀ ਹੈ। ਭਦੌੜ ਤੋਂ 4 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ। ਤੇ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਨਾਲ ਫਾਰਮ ਦਾ ਵੀ ਇਹਨਾਂ ਦਾ ਕੰਮ ਆ ਤੇ ਨਾਲ ਵਿਕਰੀ ਵਾਲੇ ਪਸ਼ੂ ਵੀ ਆਉਂਦੇ ਰਹਿੰਦੇ ਆ। ਤਿੰਨ ਗਾਵਾਂ ਦਿਖਾਉਣੀਆਂ, ਤਿੰਨ ਵਹਿੜਾਂ ਦਿਖਾਉਣੀਆਂ, ਪਰ ਪਹਿਲਾਂ ਇੱਕ ਨਿਗਾਹ ਮਾਰਦੇ ਆ। ਇੱਥੇ ਬਹੁਤ ਸਾਰੇ ਨਗ ਹੁੰਦੇ ਆ ਬਾਈ ਕੋਲ ਜਿਹੜੇ ਪੱਕੇ ਦੁੱਧ ਤੇ ਲਾਏ ਵੇ, ਹੀਫਰ ਕੁਛ ਜਿਹੜੀਆਂ ਅੱਗੇ ਤਿਆਰ ਹੋ ਰਹੀਆਂ, ਕਿਉਂਕਿ ਇਹ ਫਾਰਮ ਜਿਹੜਾ ਉਹ ਨਵਾਂ ਸ਼ੈੱਡ ਬਾਈ ਨੇ ਇੱਥੇ ਐਡ ਕਰ ਲਿਆ ਸੀ। ਮੈਂ ਪਹਿਲਾਂ ਵਿਖਾਉਂਦਾ ਰਿਹਾ ਵੀ ਇੱਕ ਇਸ ਸ਼ੈੱਡ ਤੋਂ ਸ਼ੁਰੂਆਤ ਸੀਗੀ ਛੋਟੇ ਲੈਵਲ ਤੇ, ਉਦੋਂ ਬਾਅਦ ਚ ਨਾਲ ਐਡ ਆਨ ਕਰਤਾ ਇਧਰਲੇ ਪਾਸੇ ਇੱਕ ਵੱਡਾ ਸ਼ੈੱਡ। ਹੌਲੀ ਹੌਲੀ ਇਹਦੇ ਚ ਪਸ਼ੂ ਭਰਦੇ ਜਾਣਗੇ। ਹੋਮ ਬਰੀਡ ਆ ਬਾਈ ਕੋਲ। ਸੋ ਅੱਜ ਤਿੰਨ ਵਹਿੜਾਂ, ਇਹਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜਿਹੜੀ ਵਹਿੜ ਚੰਗੀ ਲੱਗੀ ਉਹਦੀ ਤਸੱਲੀ ਕਰਿਓ ਜੇ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਮਿਲਦੇ ਹਾਂ ਬਾਈ ਨੂੰ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਿੰਨ ਵਹਿੜਾਂ ਆਪਣੇ ਕੋਲ ਅੱਜ।
ਹਾਂਜੀ।
ਫਾਰਮ ਚੋਂ ਹੈ ਜਾਂ ਕੋਈ ਖਰੀਦੀ ਵੀ ਹੈ ਇਹਨਾਂ ਚੋਂ?
ਨਹੀਂ ਵੀਰੇ, ਦੋ ਵਹਿੜਾਂ ਲਈਆਂ।
ਦੋ ਖਰੀਦੀਆਂ ਵੀਆਂ, ਠੀਕ ਹੈ, ਇੱਕ ਘਰ ਦੀ ਵਹਿੜ ਹੈ।
ਤੀਜੀ ਮੇਰੇ ਘਰ ਦੀ।
ਜਿਹੜੀ ਪਹਿਲੇ ਨੰਬਰ ਤੇ ਵੱਛੀ ਬਾਈ, ਕਿੰਨਵਾਂ ਸੂਆ ਸੂਗੀ?
ਇਹ ਵੀਰੇ ਚਾਰ ਦੰਦ ਆ, ਮਤਲਬ ਪਹਿਲਾ ਸੂਆ।
ਠੀਕ ਹੈ।
ਅੱਜ ਇਹਦੇ 10 ਦਿਨ ਬਾਕੀ ਆ।
ਕੀ ਰੇਟ ਰਹਿਣਾ ਇਹਦਾ?
ਰੇਟ ਤਾਂ ਵੀਰੇ ਮਤਲਬ ਵੀ ਤੁਸੀਂ ਜਗਜੀਤ ਵਹਿੜਾਂ ਵੀ ਦੇਖ ਲਈਆਂ, ਇਹੋ ਜਿਹੀਆਂ ਵਹਿੜਾਂ ਜੇ ਸਿਆਲ ਹੁੰਦਾ ਤਾਂ 5-5 ਲੱਖ ਤੋਂ ਘੱਟ ਆਉਂਦੀਆਂ ਨੇ।
ਠੀਕ ਹੈ।
ਤੇ ਹੁਣ ਜਿਹੜਾ ਆਪਣਾ ਤਿੰਨਾਂ ਦੀ ਰੇਟ ਇੱਕੋ ਹੀ ਆ, 2 ਲੱਖ ਰੁਪਏ ਤੋਂ ਘੱਟ ਆਪਾਂ ਗਾਂ ਨਹੀਂ ਦੇਣੀ।
ਠੀਕ ਹੈ, ਯਾਨੀ ਇੱਕ ਇੱਕ ਦੀ ਕੀਮਤ 2 ਲੱਖ ਰੁਪਏ।
ਹਾਂ, 6 ਲੱਖ ਰੁਪਈਆ ਤਿੰਨਾਂ ਦੀ ਪੇਮੈਂਟ।
ਠੀਕ ਹੈ।
ਮੰਨ ਵੀ ਜੇ ਆਪਾਂ 5 ਕਿਲੋ ਫੀਡ ਖਾਂਦੀ ਹੈਗਾ, ਨਿੱਤ 300 ਖਾਂਦੀ ਆ, ਇਹ ਮੰਨ ਵੀ ਉਰਲੀਆਂ ਦੋ 30-30 ਮਹੀਨਿਆਂ ਦੀਆਂ, 30 ਮਹੀਨਿਆਂ ਨੂੰ 300 ਨੂੰ ਗੁਣਾ ਕਰਕੇ ਤਾਂ ਇਹ 2 ਲੱਖ ਤੋਂ ਬਾਹਰ ਪੈਂਦੀ ਆ।
ਠੀਕ ਹੈ। ਠੀਕ ਹੈ। ਠੀਕ ਹੈ, ਓਕੇ। ਖੋਲ ਕੇ ਬਈ ਇਹਨੂੰ ਤੋਰ ਕੇ। ਸੋ ਦੋਸਤੋ, ਇਹ ਇਹਨਾਂ ਦੀ ਡਿਮਾਂਡ ਹੈ। ਚਾਰ ਦੰਦ ਵਹਿੜ ਹੈ, ਪਹਿਲਾ ਸੂਆ ਸੂਣੀ ਹੈ, ਚੰਗੇ ਕੱਦ ਕਾਠ ਦੀ, ਸੋਹਣੀ ਲੰਬਾਈ ਦੇ ਵਿੱਚ ਹੈ, ਫੇਸ ਦੀ ਬਿਊਟੀ ਵੀ ਚੰਗੀ ਹੈ, ਬਾਕੀ ਜਾਤ ਬਰੀਡ ਵਾਲੀਆਂ ਵੱਛੀਆਂ। ਸੋ ਕੀਮਤ ਤੁਹਾਨੂੰ ਜਚਣੀ ਚਾਹੀਦੀ ਹੈ। ਹਵਾਨਾ ਦੇਖੋ ਕਮਾਲ ਦਾ ਤਿਆਰ ਕਰ ਰਹੀ ਹੈ ਵਹਿੜ, ਚੰਗੇ ਕੱਦ ਕਾਠ ਦੀ ਵੱਛੀ ਹੈ ਦੋਸਤੋ, ਇਹਨੂੰ ਛੋਟੀ ਨਾ ਸਮਝੋ, ਕਾਫੀ ਉੱਚੀ ਲੰਬੀ ਵਹਿੜ ਹੈ। ਤੋਰ ਰਹੇ ਆ ਕਿਉਂਕਿ ਵੈਸੇ ਖੁੱਲੀਆਂ ਹੀ ਹੁੰਦੀਆਂ ਆਪਾਂ ਨੂੰ ਪਤਾ ਫਾਰਮਾਂ ਦੇ ਵਿੱਚ, ਪਰ ਫਿਰ ਵੀ ਤੁਹਾਨੂੰ ਤੋਰ ਕੇ ਦਿਖਾ ਰਹੇ ਹਾਂ। ਕੰਨੀਆਂ ਤੇ ਥਣ ਲੱਗਾ ਦੋਸਤੋ, ਬਿਲਕੁਲ ਬੜਾ ਸੋਹਣਾ ਹਵਾਨਾ। ਫੇਸ ਫੇਰ ਦੇਖ ਲਓ ਇਹਦਾ ਡਿਜ਼ਾਈਨ ਜਿਹੜਾ ਫੇਸ ਦਾ ਬਹੁਤ ਸੋਹਣਾ, ਰੰਗ ਰੂਪ ਕੁਦਰਤ ਦੀ ਦੇਣ ਹੈ। ਸੋ ਇਹ ਪਹਿਲੇ ਨੰਬਰ ਤੇ ਵਹਿੜ, ਚਾਰ ਦੰਦ, ਪਹਿਲਾ ਸੂਆ। ਇਹ ਤੋਂ ਬਾਅਦ ਚ ਇੱਕ ਹੋਰ ਵਹਿੜ ਜਿਹੜੀ ਬੜੀ ਸੋਹਣੀ ਤਿਆਰ ਹੋਈ ਵੀ ਇਹਦੇ ਨਾਲ ਹੀ ਖੜੀ ਹੈ, ਉਹ ਤੁਹਾਨੂੰ ਦਿਖਾਵਾਂਗੇ।
ਇਹਦੇ ਟੀਕਾ ਰਿਕਾਰਡ ਆਪਣੇ ਕੋਲ ਸਾਰਾ ਹੈਗਾ, 10 ਦਿਨ।
ਠੀਕ ਹੈ, ਸੀਮਨ ਦੀ ਡਿਟੇਲ ਸਾਰੀ ਹੈਗੀ ਹੈ। ਪੁੱਤ ਹੱਕ ਦੇ ਉਹਨੂੰ ਮਾੜਾ। ਸੀਮਨ ਦੀ ਡਿਟੇਲ ਪ੍ਰੋਪਰ ਹੈਗੀ ਆ ਦੋਸਤੋ, ਤੁਹਾਨੂੰ ਮਿਲ ਜੂਗੀ ਬਾਈ ਕਹਿੰਦਾ।
ਹਜੇ 10 ਦਿਨ ਲੈਂਦੀ ਹੈ ਵੈੜ ਸੂਣ ਦੇ ਵਿੱਚ, ਚੰਗੀ ਤਿਆਰ ਹੋਊਗੀ। ਇਦੋਂ ਅੱਗੇ ਵੀ ਵੈੜ ਇਸੇ ਵਾਂਗੂ ਕੱਦ ਕਾਠ ਵਾਲੀ ਹੈ। ਗੁਰਪ੍ਰੀਤ ਬਾਈ, ਜਿਹੜੀ 2 ਨੰਬਰ ਤੇ ਵੈੜ?
ਇਹ ਜੀ 40 1 16 ਦੀ ਆ।
ਠੀਕ ਹੈ।
ਤੇ ਇਹਦੇ ਮਤਲਬ ਰੇੜੂ ਲੱਗਿਆ ਵਾ ABS ਦਾ।
ਠੀਕ ਹੈ, ABS ਦਾ ਰੇਡੂ HF ਦੇ ਵਿੱਚ ਆਉਂਦਾ ਹੈ?
ਰੇੜੂ ਲੱਗਿਆ ਵਾ। ਹਾਂਜੀ, HF।
ਠੀਕ ਹੈ। ਜਿਹੜੀ ਇਹਦੇ ਨਾਲ ਬਈ ਵੱਛੀ?
ਇਹ ਵੀਰੇ ਦੋ ਦੰਦ ਆ। ਇਹ ਆਪ ਸਟੋਕੀ ਦੀ ਆ।
ਠੀਕ ਹੈ।
ਤੇ ਲੱਗਿਆ ਵਾ ਇਹਦੇ ਮੰਨ ਵੀ ABS ਦਾ ਨਵਾਂ ਬੁੱਲ ਹੈਂਬਰ ਆਇਆ।
ਠੀਕ ਹੈ।
ਹਾਂਜੀ।
ਕਿੰਨਾ ਕੁ ਚਿਰ ਲਊਗੀ ਇਹ ਸੂਣ ਚ?
ਇਹਦੇ ਜੀ ਮੰਨ 5 ਕੁ ਦਿਨ ਦਿਨਾਂ ਦੇ ਹਿਸਾਬ ਨਾਲ ਰਹਿੰਦੇ ਆ।
ਠੀਕ ਹੈ।
ਤੇ ਕੋਈ ਅੱਗੜ ਪਿਛੜ ਕਰ ਜਾਣ ਤਾਂ ਗਰਮੀ ਦਾ ਕਰਕੇ ਕਹਿ ਨਹੀਂ ਸਕਦੇ। ਦੰਦਾਂ 'ਚ ਦੋ ਦੰਦ ਆ।
ਠੀਕ ਹੈ। ਸੋ ਦੋਸਤੋ, ਦੋ ਦੰਦ ਵੱਛੀ, ਤੋਰ ਦੇ ਬਾਈ ਗੁਰਪ੍ਰੀਤ। ਠੀਕ ਹੈ, ਓਕੇ ਬਾਈ, ਦੱਸ ਦੇ। ਦੋ ਦੰਦ ਵੱਛੀ ਸਟੋਕੀ ਬੁੱਲ ਦੀ ਹੈ, ਹੈਮਰ ਦਾ ਸੀਮਨ ਇਹਦੇ ਲੱਗਾ ਹੈ। ਹਾਈਟ ਲੈਂਥ ਬਾਕਮਾਲ ਹੈ, ਬਹੁਤ ਸੋਹਣੇ ਕੱਦ ਕਾਠ ਦੀ ਵੱਛੀ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ, ਪੂਰਾ ਇਸ ਟਾਈਮ ਭਰਦੀ ਆਉਂਦੀ ਹੈ, ਪਰ ਦਿਨ ਹਜੇ ਲਊ।
ਜਿੰਨੀ ਮਰਜ਼ੀ ਗਰਮੀ ਹੈ, 40 ਕਿਲੋ ਤੋਂ 100 ਗ੍ਰਾਮ ਵੀ ਨਹੀਂ ਘਟਦੀ।
ਠੀਕ ਹੈ। 40 ਕਿਲੋ ਬਾਈ ਕਹਿੰਦਾ ਦੁੱਧ ਪਾਊਗੀ, ਇਹਦਾ ਆਪਦਾ ਬਾਈ ਦਾ ਤਜਰਬਾ ਫਾਰਮ ਦਾ। ਅਗਾੜੀ ਅਗੂੜੀ ਬੜੀ ਚੰਗੀ ਦੋਸਤੋ, ਬਾਕੀ ਹਵਾਨਾ ਇਹਦਾ ਤੁਸੀਂ ਵੀਡੀਓ ਤੋਂ ਦੇਖ ਹੀ ਰਹੇ ਹੋ। ਕੱਦ ਕਾਠ ਤੁਸੀਂ ਆ ਕੇ ਕੋਲੋਂ ਦੇਖੋਗੇ ਤਾਂ ਤੁਸੀਂ ਇਹ ਵੱਡੀਆਂ ਗਾਵਾਂ ਦੇਖ ਰਹੇ ਹੋ, ਇਹ ਚੀਜ਼ ਨੂੰ ਧਿਆਨ 'ਚ ਰੱਖਿਓ। ਤੁਰਦੀ ਲੱਤਾਂ ਖੋਲ ਕੇ ਆ, ਚੰਗੀ ਤਿਆਰ ਹੋ ਰਹੀ ਹੈ ਕਰਮਾਂ ਵਾਲੀ। ਆਸ ਹੈ ਵੀ ਦੋ ਦੰਦ ਦੀ ਸੋਹਣਾ ਦੁੱਧ ਪਾਊਗੀ। ਇਹ ਤੋਂ ਬਾਅਦ ਚ ਇੱਕ ਵੈੜ ਹੋਰ ਹਜੇ ਤੁਹਾਨੂੰ ਦਿਖਾਉਣੀ ਹੈ ਤੇ ਇਹ ਥੋੜੀ ਕੱਚੀ ਹੈ। ਉਹ ਇਹ ਦੋ ਤੁਹਾਨੂੰ ਦਿਖਾ ਦਿਆਂ। ਗੁਰਪ੍ਰੀਤ ਬਾਈ, ਇਹ ਫਾਰਮ ਦੇ ਵਿੱਚੋਂ ਆਪਣੇ?
ਹੈ, ਇਹ ਆਪਣੇ ਫਾਰਮ ਤੋਂ ਜੀ।
ਕਿੰਨਵਾਂ ਸੂਆ ਸੂੰਦੀ ਹੈ?
ਇਹਨੇ ਦੂਜਾ ਸੂਆ ਸੂਣਾ ਜੀ, ਛੇ ਦੰਦ ਹੋ ਗਈ।
ਠੀਕ ਹੈ।
ਤੇ ਇਹ ਵਰਲਡ ਵਾਈਡ ਦੇ ਮਿਸਟਰ ਮੱਡ ਦੀ ਤਾਂ ਆਪ ਆ ਜੀ। ਤੇ ਇਹਦੇ ਅਰਮੰਡਾ ਲੱਗਿਆ ਬਾਈ।
ਕਿੰਨਾ ਚਿਰ ਲਊਗੀ ਸੂਣ ਚ?
ਇਹਦਾ ਸਹੀ ਅੱਜ ਇੱਕ ਮਹੀਨਾ ਰਹਿ ਗਿਆ ਜੀ।
ਇੱਕ ਮਹੀਨਾ ਬਾਕੀ ਹੈ।
ਹਾਂ, ਸਹੀ ਇੱਕ ਮਹੀਨਾ।
ਠੀਕ ਹੈ। ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ?
ਪਹਿਲੇ ਸੂਏ ਜੀ 33 ਕਿਲੋ ਦੁੱਧ ਦਿੱਤਾ ਸਾਡੇ ਕੋਲੇ।
ਠੀਕ ਹੈ।
ਬਹੁਤ ਲੰਮਾ ਟਾਈਮ ਦਿੱਤਾ।
ਠੀਕ ਹੈ।
ਤੇ ਡਰਾਈ ਵੀ ਇਹ ਅਸੀਂ 22 23 ਕਿਲੋ ਤੋਂ ਡਰਾਈ ਕਰੀ ਸੀ।
ਠੀਕ ਹੈ, ਤੋਰ ਦਈਏ ਬਾਈ। ਸੋ ਦੋਸਤੋ, ਇੱਕ ਮਹੀਨਾ ਬਾਕੀ ਹੈ, ਇਸੇ ਫਾਰਮ ਦੇ ਵਿੱਚੋਂ ਆ, ਹੋਮ ਬਰੀਡ ਹੈ। ਸੀਮਨ ਦੀ ਡਿਟੇਲ ਬਾਈ ਨੇ ਦੱਸਤੀ ਹੈ। 33 ਕਿਲੋ ਪਹਿਲਣ ਦਾ ਰਿਕਾਰਡ ਹੈ, ਸੂਆ ਦੂਜਾ, ਇੱਕ ਮਹੀਨੇ ਦੀ ਕੱਚੀ, ਫੁੱਲ ਹਾਈਟ ਫੁੱਲ ਲੈਂਥ, ਵੱਡੀ ਵੈੜ। ਕੀਮਤ ਤੁਸੀਂ ਤਿਆਰ ਖਰੀਦਣੀ ਆ ਤਾਂ ਵੀ ਸੇਮ ਹੈ, ਜੇ ਇਹ ਤੁਸੀਂ ਖਰੀਦਣੀ ਚਾਹੁੰਦੇ ਹੋ ਤਾਂ ਵੀ ਕੀਮਤ ਸੇਮ ਹੈ। ਸੋ 6 ਲੱਖ ਦੀਆਂ ਤਿੰਨ ਵੈੜਾਂ ਹੈ। ਬਾਕੀ ਮਾਣ ਤਾਨ ਹੋ ਜਾਂਦਾ ਹੁੰਦਾ ਵਿੱਚੋਂ ਕੁਛ, ਆ ਕੇ ਤੁਸੀਂ ਦੇਖਿਓ। ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ।
ਬਾਕੀ ਵੀਰ ਜੀ, ਜਿਹਨੂੰ ਬਣੀ ਬਣਾਈ ਬਰੀਡ ਮਿਲਦੀ ਆ, ਉਹਨੂੰ ਪੈਸੇ ਨਾਲ ਕੋਈ ਮਹਿੰਗੀ ਨਹੀਂ।
ਸਹੀ।
ਠੀਕ ਹੈ।
ਠੀਕ ਆ, ਵਿੱਚ ਬੰਦੇ ਮੰਨ ਵੀ ਰੁਪਈਆ ਦਾ ਰੂੜ 2 ਲੱਖ ਉਹ ਵੀ ਖਰਚ ਜਾਂਦੇ ਆ ਤੇ ਡੁਪਲੀਕੇਟ ਨੌਆਂ ਦੀ ਫਸ ਜਾਂਦੇ ਆ।
ਸਹੀ ਹੈ। ਸੋ ਦੋਸਤੋ,
ਅਸੀਂ ਕਿਸੇ ਨੂੰ ਆਏਂ ਨਹੀਂ ਕਹਿੰਦੇ ਵੀ ਸੈਕਸਡ ਲੱਗਿਆ ਵਾ, ਨਾ ਆਪਣਾ ਇਹ ਨਾ ਕੰਮ ਆ, ਨਾ ਆਪਾਂ ਕਹਿਣਾ ਅੱਜ ਤੱਕ ਵੀ ਐਵੇਂ ਅਗਲਾ ਵੱਛੀ ਨੂੰ ਉਡੀਕੀ ਜਾਵੇ, ਉਹ ਵੀ ਗਲਤ ਆ।
ਠੀਕ ਹੈ। ਠੀਕ ਹੈ। ਸਹੀ ਸਹੀ ਹੈ। ਸੋ ਦੋਸਤੋ, ਡਿਟੇਲ ਤੁਹਾਨੂੰ ਦੱਸਤੀ ਹੈ ਤੇ ਹੁਣ ਇਹ ਤੋਂ ਬਾਅਦ ਚ ਤੁਹਾਡਾ ਆਪਣਾ ਕੰਮ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।